ਨੂੰ ਇੱਥੋਂ ਭਜਾ ਦਿੱਤਾ ਜਾਵੇ। ਤੇ ਹੁਣ ਲੁਧਿਆਣਾ ਨਾਲ ਜੁੜੀ ਇਹ ਖਬਰ ਦਾ ਜ਼ਿਕਰ ਕਰ ਤੁਸੀਂ ਲੁਧਿਆਣਾ ਨਾਲ ਜੁੜੀ ਖਬਰ ਦਾ ਜ਼ਿਕਰ ਕਰ ਰਹੇ ਹਾਂ, ਜਿੱਥੇ ਲੁਧਿਆਣਾ ਦੇ ਪਿੰਡ ਕਟਾਣੀ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਮਤੇ ਪਾਏ ਜਾਂਦੇ ਨੇ। ਪ੍ਰਵਾਸੀਆਂ ਦੇ ਖਿਲਾਫ ਇਹ ਮਤੇ ਪਾਏ ਜਾਂਦੇ ਨੇ ਕਿ ਪ੍ਰਵਾਸੀਆਂ ਨੂੰ ਪਿੰਡ ਦੇ ਵਿੱਚ ਕਿਰਾਏ ਤੇ ਮਕਾਨ ਨਹੀਂ ਦਿੱਤਾ ਜਾਵੇਗਾ, ਜਿਸ ਨੂੰ ਲੈ ਕੇ ਹੁਣ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਸਖਤ ਨਜ਼ਰ ਆਏ ਨੇ। ਉਹਨਾਂ ਨੇ ਇਹਨਾਂ ਮਤਿਆਂ ਨੂੰ ਗੈਰ ਕਾਨੂੰਨੀ ਦੱਸਿਆ ਹੈ ਅਤੇ ਸਾਫ਼ ਤੌਰ ਤੇ ਕਿਹਾ ਹੈ ਕਿ ਗਲਤ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਦੱਸ ਦਈਏ ਕਿ ਹੁਸ਼ਿਆਰਪੁਰ ਦੇ ਵਿੱਚ ਜਿਹੜੇ 5 ਸਾਲਾ ਮਾਸੂਮ ਬੱਚੇ ਦਾ ਕਤਲ ਹੋਇਆ ਹੈ, ਬੱਚੇ ਨੂੰ ਅਗਵਾ ਕੀਤਾ ਜਾਂਦਾ ਇੱਕ ਪ੍ਰਵਾਸੀ ਦੇ ਵੱਲੋਂ, ਫਿਰ ਉਸ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਲਗਾਤਾਰ ਹੀ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਮਤੇ ਪਾਏ ਜਾ ਰਹੇ ਨੇ। ਇਹ ਕਿਹਾ ਜਾ ਰਿਹਾ ਹੈ ਕਿ ਪ੍ਰਵਾਸੀਆਂ ਨੂੰ ਇੱਥੋਂ ਭਜਾ ਦਿੱਤਾ ਜਾਵੇ। ਤੇ ਹੁਣ ਲੁਧਿਆਣਾ ਨਾਲ ਜੁੜੀ ਇਹ ਖਬਰ ਦਾ ਜ਼ਿਕਰ ਕਰ ਰਹੇ ਹਾਂ, ਜਿੱਥੇ ਪਿੰਡ ਕਟਾਣੀ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਇਹ ਮਤੇ ਪਾਏ ਜਾਂਦੇ ਨੇ ਕਿ ਪ੍ਰਵਾਸੀਆਂ ਨੂੰ ਪਿੰਡ ਦੇ ਵਿੱਚ ਕਿਰਾਏ ਤੇ ਮਕਾਨ ਨਹੀਂ ਦਿੱਤਾ ਜਾਵੇਗਾ, ਜਿਸ ਨੂੰ ਲੈ ਕੇ ਪਿੰਡ ਦੇ ਵਿੱਚ ਮਤੇ ਪੈਂਦੇ ਨੇ। ਸੋਸ਼ਲ ਮੀਡੀਆ ਤੇ ਜਦੋਂ ਇਹ ਖਬਰ ਵਾਇਰਲ ਹੁੰਦੀ ਹੈ, ਉਸ ਤੋਂ ਬਾਅਦ ਹੁਣ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਇਹਨਾਂ ਮਤਿਆਂ ਨੂੰ ਗੈਰ ਕਾਨੂੰਨੀ ਦੱਸਿਆ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਗਲਤ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇਗੀ। ਆਖਿਰਕਾਰ ਕੀ ਕੁਝ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਕਹਿ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਆ।
ਅਕਤੂਬਰ ਤੱਕ ਚਾਹੇ ਉਹ ਪੰਜਾਬੀ ਨੇ, ਚਾਹੇ ਉਹ ਵਾਲਿਆਂ ਨੇ ਤੇ ਕਟਾਣੀ ਕਲਾਂ ਦੇ ਕੋਲ ਕਿ 15 ਅਕਤੂਬਰ ਤੱਕ ਚਾਹੇ ਉਹ ਪੰਜਾਬੀ ਨੇ, ਚਾਹੇ ਉਹ ਪ੍ਰਵਾਸੀ ਨੇ, ਕਿ ਉਹ ਪਿੰਡ ਛੱਡ ਦੇਣ ਜਿਹੜੇ ਉੱਥੇ ਕਿਰਾਏ ਤੇ ਰਹਿੰਦੇ ਨੇ।
ਨਹੀਂ, ਇਦਾਂ ਦੇ ਮਤੇ ਗੈਰ ਕਾਨੂੰਨੀ ਹੈ। ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਦਾਂ ਦੇ ਮਤੇ ਬਿਲਕੁਲ ਨਾ ਪਾਸ ਕੀਤੇ ਜਾਣ, ਕਿਉਂਕਿ ਇਹ ਬਿਲਕੁਲ ਕਲੀਅਰ ਨਹੀਂ ਹੋਣੇ ਔਰ ਇਹ ਗੈਰ ਕਾਨੂੰਨੀ ਮਤੇ ਨੇ। ਜੇ ਤੁਸੀਂ ਕਰਾਉਣਾ ਹੈ, ਤੁਸੀਂ ਪੁਲਿਸ ਦੇ ਵਿੱਚ ਦਰਖਾਸਤ ਦਿਓ। ਜੋ ਕੋਈ ਬੰਦਾ ਕਾਨੂੰਨ ਆਪਣੇ ਹੱਥ 'ਚ ਲਊਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕਰਾਂਗੇ। ਬਟ ਇਦਾਂ ਦੀ ਚੀਜ਼ਾਂ ਨਹੀਂ ਹੈ। ਇਹ ਭਾਈਚਾਰੇ ਦਾ ਮਾਹੌਲ ਹੈ, ਉਹ ਬਣਾ ਕੇ ਰੱਖਣਾ ਚਾਹੀਦਾ।
ਵਾਲਿਆਂ ਨੇ ਤੇ ਕਟਾਣੀ ਕਲਾਂ ਦੇ ਕੋਲ ਕਿ 15 ਅਕਤੂਬਰ ਤੱਕ ਚਾਹੇ ਉਹ ਪੰਜਾਬੀ ਨੇ, ਚਾਹੇ ਉਹ ਪ੍ਰਵਾਸੀ ਨੇ, ਕਿ ਉਹ ਪਿੰਡ ਛੱਡ ਦੇਣ ਜਿਹੜੇ ਉੱਥੇ ਕਿਰਾਏ ਤੇ ਰਹਿੰਦੇ ਨੇ।
ਨਹੀਂ, ਇਦਾਂ ਦੇ ਮਤੇ ਗੈਰ ਕਾਨੂੰਨੀ ਹੈ। ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਦਾਂ ਦੇ ਮਤੇ ਬਿਲਕੁਲ ਨਾ ਪਾਸ ਕੀਤੇ ਜਾਣ, ਕਿਉਂਕਿ ਇਹ ਬਿਲਕੁਲ ਕਲੀਅਰ ਨਹੀਂ ਹੋਣੇ ਔਰ ਇਹ ਗੈਰ ਕਾਨੂੰਨੀ ਮਤੇ ਨੇ। ਜੇ ਤੁਸੀਂ ਕਰਾਉਣਾ ਹੈ, ਤੁਸੀਂ ਪੁਲਿਸ ਦੇ ਵਿੱਚ ਦਰਖਾਸਤ ਦਿਓ। ਜੋ ਕੋਈ ਬੰਦਾ ਕਾਨੂੰਨ ਆਪਣੇ ਹੱਥ 'ਚ ਲਊਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕਰਾਂਗੇ। ਬਟ ਇਦਾਂ ਦੀ ਚੀਜ਼ਾਂ ਨਹੀਂ ਹੈ। ਇਹ ਭਾਈਚਾਰੇ ਦਾ ਮਾਹੌਲ ਹੈ, ਉਹ ਬਣਾ ਕੇ ਰੱਖਣਾ ਚਾਹੀਦਾ।
ਤੁਸੀਂ ਲੁਧਿਆਣਾ ਨਾਲ ਜੁੜੀ ਖਬਰ ਦਾ ਜ਼ਿਕਰ ਕਰ ਰਹੇ ਹਾਂ, ਜਿੱਥੇ ਲੁਧਿਆਣਾ ਦੇ ਪਿੰਡ ਕਟਾਣੀ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਮਤੇ ਪਾਏ ਜਾਂਦੇ ਨੇ। ਪ੍ਰਵਾਸੀਆਂ ਦੇ ਖਿਲਾਫ ਇਹ ਮਤੇ ਪਾਏ ਜਾਂਦੇ ਨੇ ਕਿ ਪ੍ਰਵਾਸੀਆਂ ਨੂੰ ਪਿੰਡ ਦੇ ਵਿੱਚ ਕਿਰਾਏ ਤੇ ਮਕਾਨ ਨਹੀਂ ਦਿੱਤਾ ਜਾਵੇਗਾ, ਜਿਸ ਨੂੰ ਲੈ ਕੇ ਹੁਣ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਸਖਤ ਨਜ਼ਰ ਆਏ ਨੇ। ਉਹਨਾਂ ਨੇ ਇਹਨਾਂ ਮਤਿਆਂ ਨੂੰ ਗੈਰ ਕਾਨੂੰਨੀ ਦੱਸਿਆ ਹੈ ਅਤੇ ਸਾਫ਼ ਤੌਰ ਤੇ ਕਿਹਾ ਹੈ ਕਿ ਗਲਤ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਦੱਸ ਦਈਏ ਕਿ ਹੁਸ਼ਿਆਰਪੁਰ ਦੇ ਵਿੱਚ ਜਿਹੜੇ 5 ਸਾਲਾ ਮਾਸੂਮ ਬੱਚੇ ਦਾ ਕਤਲ ਹੋਇਆ ਹੈ, ਬੱਚੇ ਨੂੰ ਅਗਵਾ ਕੀਤਾ ਜਾਂਦਾ ਇੱਕ ਪ੍ਰਵਾਸੀ ਦੇ ਵੱਲੋਂ, ਫਿਰ ਉਸ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਲਗਾਤਾਰ ਹੀ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਮਤੇ ਪਾਏ ਜਾ ਰਹੇ ਨੇ। ਇਹ ਕਿਹਾ ਜਾ ਰਿਹਾ ਹੈ ਕਿ ਪ੍ਰਵਾਸੀਆਂ ਨੂੰ ਇੱਥੋਂ ਭਜਾ ਦਿੱਤਾ ਜਾਵੇ। ਤੇ ਹੁਣ ਲੁਧਿਆਣਾ ਨਾਲ ਜੁੜੀ ਇਹ ਖਬਰ ਦਾ ਜ਼ਿਕਰ ਕਰ ਰਹੇ ਹਾਂ, ਜਿੱਥੇ ਪਿੰਡ ਕਟਾਣੀ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਇਹ ਮਤੇ ਪਾਏ ਜਾਂਦੇ ਨੇ ਕਿ ਪ੍ਰਵਾਸੀਆਂ ਨੂੰ ਪਿੰਡ ਦੇ ਵਿੱਚ ਕਿਰਾਏ ਤੇ ਮਕਾਨ ਨਹੀਂ ਦਿੱਤਾ ਜਾਵੇਗਾ, ਜਿਸ ਨੂੰ ਲੈ ਕੇ ਪਿੰਡ ਦੇ ਵਿੱਚ ਮਤੇ ਪੈਂਦੇ ਨੇ। ਸੋਸ਼ਲ ਮੀਡੀਆ ਤੇ ਜਦੋਂ ਇਹ ਖਬਰ ਵਾਇਰਲ ਹੁੰਦੀ ਹੈ, ਉਸ ਤੋਂ ਬਾਅਦ ਹੁਣ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਇਹਨਾਂ ਮਤਿਆਂ ਨੂੰ ਗੈਰ ਕਾਨੂੰਨੀ ਦੱਸਿਆ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਗਲਤ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇਗੀ। ਆਖਿਰਕਾਰ ਕੀ ਕੁਝ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਕਹਿ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਅਕਤੂਬਰ ਤੱਕ, ਚਾਹੇ ਉਹ ਪੰਜਾਬੀ ਨੇ, ਚਾਹੇ ਉਹ ਪਿੰਡ ਵਾਲਿਆਂ ਨੇ ਤੇ ਕਟਾਣੀ ਕਲਾਂ ਦੇ ਕੋਲ ਕਿ 15 15 ਅਕਤੂਬਰ ਤੱਕ, ਚਾਹੇ ਉਹ ਪੰਜਾਬੀ ਨੇ, ਚਾਹੇ ਉਹ ਪ੍ਰਵਾਸੀ ਨੇ, ਕਿ ਉਹ ਪਿੰਡ ਛੱਡ ਦੇਣ ਜਿਹੜੇ ਉੱਥੇ ਦੇ ਜਿਹੜੇ ਕਿ ਕਿਰਾਏ ਤੇ ਰਹਿੰਦੇ ਨੇ।
ਨਹੀਂ, ਇਦਾਂ ਦੇ ਮਤੇ ਗੈਰ ਕਾਨੂੰਨੀ ਹੈ। ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਦਾਂ ਦੇ ਮਤੇ ਬਿਲਕੁਲ ਨਾ ਪਾਸ ਕੀਤੇ ਜਾਣ, ਕਿਉਂਕਿ ਇਹ ਬਿਲਕੁਲ ਕਲੀਅਰ ਨਹੀਂ ਹੋਣੇ ਔਰ ਇਹ ਗੈਰ ਕਾਨੂੰਨੀ ਮਤੇ ਨੇ। ਜੇ ਤੁਸੀਂ ਕਰਾਉਣਾ ਹੈ, ਤੁਸੀਂ ਪੁਲਿਸ ਦੇ ਵਿੱਚ ਦਰਖਾਸਤ ਦਿਓ। ਜੋ ਕੋਈ ਬੰਦਾ ਕਾਨੂੰਨ ਆਪਣੇ ਹੱਥ 'ਚ ਲਊਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕਰਾਂਗੇ। ਬਟ ਇਦਾਂ ਦੀ ਚੀਜ਼ਾਂ ਨਹੀਂ ਹੈ, ਇਹ ਭਾਈਚਾਰੇ ਦਾ ਮਾਹੌਲ ਹੈ, ਉਹ ਬਣਾ ਕੇ ਰੱਖਣਾ ਚਾਹੀਦਾ।
ਪਿੰਡ ਵਾਲਿਆਂ ਨੇ ਤੇ ਕਟਾਣੀ ਕਲਾਂ ਦੇ ਕੋਲ ਕਿ 15 15 ਅਕਤੂਬਰ ਤੱਕ, ਚਾਹੇ ਉਹ ਪੰਜਾਬੀ ਨੇ, ਚਾਹੇ ਉਹ ਪ੍ਰਵਾਸੀ ਨੇ, ਕਿ ਉਹ ਪਿੰਡ ਛੱਡ ਦੇਣ ਜਿਹੜੇ ਉੱਥੇ ਦੇ ਜਿਹੜੇ ਕਿ ਕਿਰਾਏ ਤੇ ਰਹਿੰਦੇ ਨੇ।
ਨਹੀਂ, ਇਦਾਂ ਦੇ ਮਤੇ ਗੈਰ ਕਾਨੂੰਨੀ ਹੈ। ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਦਾਂ ਦੇ ਮਤੇ ਬਿਲਕੁਲ ਨਾ ਪਾਸ ਕੀਤੇ ਜਾਣ, ਕਿਉਂਕਿ ਇਹ ਬਿਲਕੁਲ ਕਲੀਅਰ ਨਹੀਂ ਹੋਣੇ ਔਰ ਇਹ ਗੈਰ ਕਾਨੂੰਨੀ ਮਤੇ ਨੇ। ਜੇ ਤੁਸੀਂ ਕਰਾਉਣਾ ਹੈ, ਤੁਸੀਂ ਪੁਲਿਸ ਦੇ ਵਿੱਚ ਦਰਖਾਸਤ ਦਿਓ। ਜੋ ਕੋਈ ਬੰਦਾ ਕਾਨੂੰਨ ਆਪਣੇ ਹੱਥ 'ਚ ਲਊਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕਰਾਂਗੇ। ਬਟ ਇਦਾਂ ਦੀ ਚੀਜ਼ਾਂ ਨਹੀਂ ਹੈ, ਇਹ ਭਾਈਚਾਰੇ ਦਾ ਮਾਹੌਲ ਹੈ, ਉਹ ਬਣਾ ਕੇ ਰੱਖਣਾ ਚਾਹੀਦਾ।
ਤੁਸੀਂ ਲੁਧਿਆਣਾ ਨਾਲ ਜੁੜੀ ਖਬਰ ਦਾ ਜ਼ਿਕਰ ਕਰ ਰਹੇ ਹਾਂ, ਜਿੱਥੇ ਲੁਧਿਆਣਾ ਦੇ ਪਿੰਡ ਕਟਾਣੀ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਮਤੇ ਪਾਏ ਜਾਂਦੇ ਨੇ। ਪ੍ਰਵਾਸੀਆਂ ਦੇ ਖਿਲਾਫ ਇਹ ਮਤੇ ਪਾਏ ਜਾਂਦੇ ਨੇ ਕਿ ਪ੍ਰਵਾਸੀਆਂ ਨੂੰ ਪਿੰਡ ਦੇ ਵਿੱਚ ਕਿਰਾਏ ਤੇ ਮਕਾਨ ਨਹੀਂ ਦਿੱਤਾ ਜਾਵੇਗਾ, ਜਿਸ ਨੂੰ ਲੈ ਕੇ ਹੁਣ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਸਖਤ ਨਜ਼ਰ ਆਏ ਨੇ। ਉਹਨਾਂ ਨੇ ਇਹਨਾਂ ਮਤਿਆਂ ਨੂੰ ਗੈਰ ਕਾਨੂੰਨੀ ਦੱਸਿਆ ਹੈ ਅਤੇ ਸਾਫ਼ ਤੌਰ ਤੇ ਕਿਹਾ ਹੈ ਕਿ ਗਲਤ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਦੱਸ ਦਈਏ ਕਿ ਹੁਸ਼ਿਆਰਪੁਰ ਦੇ ਵਿੱਚ ਜਿਹੜੇ 5 ਸਾਲਾ ਮਾਸੂਮ ਬੱਚੇ ਦਾ ਕਤਲ ਹੋਇਆ ਹੈ, ਬੱਚੇ ਨੂੰ ਅਗਵਾ ਕੀਤਾ ਜਾਂਦਾ ਇੱਕ ਪ੍ਰਵਾਸੀ ਦੇ ਵੱਲੋਂ, ਫਿਰ ਉਸ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਲਗਾਤਾਰ ਹੀ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਮਤੇ ਪਾਏ ਜਾ ਰਹੇ ਨੇ। ਇਹ ਕਿਹਾ ਜਾ ਰਿਹਾ ਹੈ ਕਿ ਪ੍ਰਵਾਸੀਆਂ ਨੂੰ ਇੱਥੋਂ ਭਜਾ ਦਿੱਤਾ ਜਾਵੇ। ਤੇ ਹੁਣ ਲੁਧਿਆਣਾ ਨਾਲ ਜੁੜੀ ਇਹ ਖਬਰ ਦਾ ਜ਼ਿਕਰ ਕਰ ਰਹੇ ਹਾਂ, ਜਿੱਥੇ ਪਿੰਡ ਕਟਾਣੀ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਇਹ ਮਤੇ ਪਾਏ ਜਾਂਦੇ ਨੇ ਕਿ ਪ੍ਰਵਾਸੀਆਂ ਨੂੰ ਪਿੰਡ ਦੇ ਵਿੱਚ ਕਿਰਾਏ ਤੇ ਮਕਾਨ ਨਹੀਂ ਦਿੱਤਾ ਜਾਵੇਗਾ, ਜਿਸ ਨੂੰ ਲੈ ਕੇ ਪਿੰਡ ਦੇ ਵਿੱਚ ਮਤੇ ਪੈਂਦੇ ਨੇ। ਸੋਸ਼ਲ ਮੀਡੀਆ ਤੇ ਜਦੋਂ ਇਹ ਖਬਰ ਵਾਇਰਲ ਹੁੰਦੀ ਹੈ, ਉਸ ਤੋਂ ਬਾਅਦ ਹੁਣ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਇਹਨਾਂ ਮਤਿਆਂ ਨੂੰ ਗੈਰ ਕਾਨੂੰਨੀ ਦੱਸਿਆ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਗਲਤ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇਗੀ। ਆਖਿਰਕਾਰ ਕੀ ਕੁਝ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਕਹਿ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਆ।
ਅਕਤੂਬਰ ਤੱਕ ਚਾਹੇ ਉਹ ਪੰਜਾਬੀ ਨੇ, ਚਾਹੇ ਉਹ ਪਿੰਡ ਵਾਲਿਆਂ ਨੇ ਤੇ ਕਟਾਣੀ ਕਲਾਂ ਦੇ ਕੋਲ ਕਿ 15 15 ਅਕਤੂਬਰ ਤੱਕ ਚਾਹੇ ਉਹ ਪੰਜਾਬੀ ਨੇ, ਚਾਹੇ ਉਹ ਪ੍ਰਵਾਸੀ ਨੇ, ਕਿ ਉਹ ਪਿੰਡ ਛੱਡ ਦੇਣ ਜਿਹੜੇ ਤੇ ਕਿਰਾਏ ਤੇ ਰਹਿੰਦੇ ਨੇ।
ਨਹੀਂ, ਇਦਾਂ ਦੇ ਮਤੇ ਗੈਰ ਕਾਨੂੰਨੀ ਹੈ। ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਦਾਂ ਦੇ ਮਤੇ ਬਿਲਕੁਲ ਨਾ ਪਾਸ ਕੀਤੇ ਜਾਣ, ਕਿਉਂਕਿ ਇਹ ਬਿਲਕੁਲ ਕਲੀਅਰ ਨਹੀਂ ਹੋਣੇ ਔਰ ਇਹ ਗੈਰ ਕਾਨੂੰਨੀ ਮਤੇ ਨੇ। ਜੇ ਤੁਸੀਂ ਕਰਾਉਣਾ ਹੈ, ਤੁਸੀਂ ਪੁਲਿਸ ਦੇ ਵਿੱਚ ਦਰਖਾਸਤ ਦਿਓ। ਜੋ ਕੋਈ ਬੰਦਾ ਕਾਨੂੰਨ ਆਪਣੇ ਹੱਥ 'ਚ ਲਊਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕਰਾਂਗੇ। ਬਟ ਇਦਾਂ ਦੀ ਚੀਜ਼ਾਂ ਨਹੀਂ ਹੈ, ਇਹ ਭਾਈਚਾਰੇ ਦਾ ਮਾਹੌਲ ਹੈ, ਉਹ ਬਣਾ ਕੇ ਰੱਖਣਾ ਚਾਹੀਦਾ ਹੈ।
ਪਿੰਡ ਵਾਲਿਆਂ ਨੇ ਤੇ ਕਟਾਣੀ ਕਲਾਂ ਦੇ ਕੋਲ ਕਿ 15 15 ਅਕਤੂਬਰ ਤੱਕ ਚਾਹੇ ਉਹ ਪੰਜਾਬੀ ਨੇ, ਚਾਹੇ ਉਹ ਪ੍ਰਵਾਸੀ ਨੇ, ਕਿ ਉਹ ਪਿੰਡ ਛੱਡ ਦੇਣ ਜਿਹੜੇ ਤੇ ਕਿਰਾਏ ਤੇ ਰਹਿੰਦੇ ਨੇ।
ਨਹੀਂ, ਇਦਾਂ ਦੇ ਮਤੇ ਗੈਰ ਕਾਨੂੰਨੀ ਹੈ। ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਦਾਂ ਦੇ ਮਤੇ ਬਿਲਕੁਲ ਨਾ ਪਾਸ ਕੀਤੇ ਜਾਣ, ਕਿਉਂਕਿ ਇਹ ਬਿਲਕੁਲ ਕਲੀਅਰ ਨਹੀਂ ਹੋਣੇ ਔਰ ਇਹ ਗੈਰ ਕਾਨੂੰਨੀ ਮਤੇ ਨੇ। ਜੇ ਤੁਸੀਂ ਕਰਾਉਣਾ ਹੈ, ਤੁਸੀਂ ਪੁਲਿਸ ਦੇ ਵਿੱਚ ਦਰਖਾਸਤ ਦਿਓ। ਜੋ ਕੋਈ ਬੰਦਾ ਕਾਨੂੰਨ ਆਪਣੇ ਹੱਥ 'ਚ ਲਊਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕਰਾਂਗੇ। ਬਟ ਇਦਾਂ ਦੀ ਚੀਜ਼ਾਂ ਨਹੀਂ ਹੈ, ਇਹ ਭਾਈਚਾਰੇ ਦਾ ਮਾਹੌਲ ਹੈ, ਉਹ ਬਣਾ ਕੇ ਰੱਖਣਾ ਚਾਹੀਦਾ ਹੈ।
ਤੁਸੀਂ ਲੁਧਿਆਣਾ ਨਾਲ ਜੁੜੀ ਖਬਰ ਦਾ ਜ਼ਿਕਰ ਕਰ ਰਹੇ ਹਾਂ, ਜਿੱਥੇ ਲੁਧਿਆਣਾ ਦੇ ਪਿੰਡ ਕਟਾਣੀ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਮਤੇ ਪਾਏ ਜਾਂਦੇ ਨੇ। ਪ੍ਰਵਾਸੀਆਂ ਦੇ ਖਿਲਾਫ ਇਹ ਮਤੇ ਪਾਏ ਜਾਂਦੇ ਨੇ ਕਿ ਪ੍ਰਵਾਸੀਆਂ ਨੂੰ ਪਿੰਡ ਦੇ ਵਿੱਚ ਕਿਰਾਏ ਤੇ ਮਕਾਨ ਨਹੀਂ ਦਿੱਤਾ ਜਾਵੇਗਾ, ਜਿਸ ਨੂੰ ਲੈ ਕੇ ਹੁਣ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਸਖਤ ਨਜ਼ਰ ਆਏ ਨੇ। ਉਹਨਾਂ ਨੇ ਇਹਨਾਂ ਮਤਿਆਂ ਨੂੰ ਗੈਰ ਕਾਨੂੰਨੀ ਦੱਸਿਆ ਹੈ ਅਤੇ ਸਾਫ਼ ਤੌਰ ਤੇ ਕਿਹਾ ਹੈ ਕਿ ਗਲਤ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਦੱਸ ਦਈਏ ਕਿ ਹੁਸ਼ਿਆਰਪੁਰ ਦੇ ਵਿੱਚ ਜਿਹੜੇ 5 ਸਾਲਾ ਮਾਸੂਮ ਬੱਚੇ ਦਾ ਕਤਲ ਹੋਇਆ ਹੈ, ਬੱਚੇ ਨੂੰ ਅਗਵਾ ਕੀਤਾ ਜਾਂਦਾ ਇੱਕ ਪ੍ਰਵਾਸੀ ਦੇ ਵੱਲੋਂ, ਫਿਰ ਉਸ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਲਗਾਤਾਰ ਹੀ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਮਤੇ ਪਾਏ ਜਾ ਰਹੇ ਨੇ। ਇਹ ਕਿਹਾ ਜਾ ਰਿਹਾ ਹੈ ਕਿ ਪ੍ਰਵਾਸੀਆਂ ਨੂੰ ਇੱਥੋਂ ਭਜਾ ਦਿੱਤਾ ਜਾਵੇ। ਤੇ ਹੁਣ ਲੁਧਿਆਣਾ ਨਾਲ ਜੁੜੀ ਇਹ ਖਬਰ ਦਾ ਜ਼ਿਕਰ ਕਰ ਰਹੇ ਹਾਂ, ਜਿੱਥੇ ਪਿੰਡ ਕਟਾਣੀ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਇਹ ਮਤੇ ਪਾਏ ਜਾਂਦੇ ਨੇ ਕਿ ਪ੍ਰਵਾਸੀਆਂ ਨੂੰ ਪਿੰਡ ਦੇ ਵਿੱਚ ਕਿਰਾਏ ਤੇ ਮਕਾਨ ਨਹੀਂ ਦਿੱਤਾ ਜਾਵੇਗਾ, ਜਿਸ ਨੂੰ ਲੈ ਕੇ ਪਿੰਡ ਦੇ ਵਿੱਚ ਮਤੇ ਪੈਂਦੇ ਨੇ। ਸੋਸ਼ਲ ਮੀਡੀਆ ਤੇ ਜਦੋਂ ਇਹ ਖਬਰ ਵਾਇਰਲ ਹੁੰਦੀ ਹੈ, ਉਸ ਤੋਂ ਬਾਅਦ ਹੁਣ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਇਹਨਾਂ ਮਤਿਆਂ ਨੂੰ ਗੈਰ ਕਾਨੂੰਨੀ ਦੱਸਿਆ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਗਲਤ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇਗੀ। ਆਖਿਰਕਾਰ ਕੀ ਕੁਝ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਕਹਿ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਆ।
ਅਕਤੂਬਰ ਤੱਕ ਚਾਹੇ ਉਹ ਪੰਜਾਬੀ ਨੇ, ਚਾਹੇ ਉਹ ਪਿੰਡ ਵਾਲਿਆਂ ਨੇ ਤੇ ਕਟਾਣੀ ਕਲਾਂ ਦੇ ਕੋਲ ਕਿ 15 15 ਅਕਤੂਬਰ ਤੱਕ ਚਾਹੇ ਉਹ ਪੰਜਾਬੀ ਨੇ, ਚਾਹੇ ਉਹ ਪ੍ਰਵਾਸੀ ਨੇ, ਕਿ ਉਹ ਪਿੰਡ ਛੱਡ ਦੇਣ ਜਿਹੜੇ ਤੇ ਕਿਰਾਏ ਤੇ ਰਹਿੰਦੇ ਨੇ।
ਨਹੀਂ, ਇਦਾਂ ਦੇ ਮਤੇ ਗੈਰ ਕਾਨੂੰਨੀ ਹੈ। ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਦਾਂ ਦੇ ਮਤੇ ਬਿਲਕੁਲ ਨਾ ਪਾਸ ਕੀਤੇ ਜਾਣ, ਕਿਉਂਕਿ ਇਹ ਬਿਲਕੁਲ ਕਲੀਅਰ ਨਹੀਂ ਹੋਣੇ ਔਰ ਇਹ ਗੈਰ ਕਾਨੂੰਨੀ ਮਤੇ ਨੇ। ਜੇ ਤੁਸੀਂ ਕਰਾਉਣਾ ਹੈ, ਤੁਸੀਂ ਪੁਲਿਸ ਦੇ ਵਿੱਚ ਦਰਖਾਸਤ ਦਿਓ। ਜੋ ਕੋਈ ਬੰਦਾ ਕਾਨੂੰਨ ਆਪਣੇ ਹੱਥ 'ਚ ਲਊਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕਰਾਂਗੇ। ਬਟ ਇਦਾਂ ਦੀ ਚੀਜ਼ਾਂ ਨਹੀਂ ਹੈ, ਇਹ ਭਾਈਚਾਰੇ ਦਾ ਮਾਹੌਲ ਹੈ, ਉਹ ਬਣਾ ਕੇ ਰੱਖਣਾ ਚਾਹੀਦਾ ਹੈ।
ਪਿੰਡ ਵਾਲਿਆਂ ਨੇ ਤੇ ਕਟਾਣੀ ਕਲਾਂ ਦੇ ਕੋਲ ਕਿ 15 15 ਅਕਤੂਬਰ ਤੱਕ ਚਾਹੇ ਉਹ ਪੰਜਾਬੀ ਨੇ, ਚਾਹੇ ਉਹ ਪ੍ਰਵਾਸੀ ਨੇ, ਕਿ ਉਹ ਪਿੰਡ ਛੱਡ ਦੇਣ ਜਿਹੜੇ ਤੇ ਕਿਰਾਏ ਤੇ ਰਹਿੰਦੇ ਨੇ।
ਨਹੀਂ, ਇਦਾਂ ਦੇ ਮਤੇ ਗੈਰ ਕਾਨੂੰਨੀ ਹੈ। ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਦਾਂ ਦੇ ਮਤੇ ਬਿਲਕੁਲ ਨਾ ਪਾਸ ਕੀਤੇ ਜਾਣ, ਕਿਉਂਕਿ ਇਹ ਬਿਲਕੁਲ ਕਲੀਅਰ ਨਹੀਂ ਹੋਣੇ ਔਰ ਇਹ ਗੈਰ ਕਾਨੂੰਨੀ ਮਤੇ ਨੇ। ਜੇ ਤੁਸੀਂ ਕਰਾਉਣਾ ਹੈ, ਤੁਸੀਂ ਪੁਲਿਸ ਦੇ ਵਿੱਚ ਦਰਖਾਸਤ ਦਿਓ। ਜੋ ਕੋਈ ਬੰਦਾ ਕਾਨੂੰਨ ਆਪਣੇ ਹੱਥ 'ਚ ਲਊਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕਰਾਂਗੇ। ਬਟ ਇਦਾਂ ਦੀ ਚੀਜ਼ਾਂ ਨਹੀਂ ਹੈ, ਇਹ ਭਾਈਚਾਰੇ ਦਾ ਮਾਹੌਲ ਹੈ, ਉਹ ਬਣਾ ਕੇ ਰੱਖਣਾ ਚਾਹੀਦਾ ਹੈ।
ਤੁਸੀਂ ਲੁਧਿਆਣਾ ਨਾਲ ਜੁੜੀ ਖਬਰ ਦਾ ਜ਼ਿਕਰ ਕਰ ਰਹੇ ਹਾਂ, ਜਿੱਥੇ ਲੁਧਿਆਣਾ ਦੇ ਪਿੰਡ ਕਟਾਣੀ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਮਤੇ ਪਾਏ ਜਾਂਦੇ ਨੇ। ਪ੍ਰਵਾਸੀਆਂ ਦੇ ਖਿਲਾਫ ਇਹ ਮਤੇ ਪਾਏ ਜਾਂਦੇ ਨੇ ਕਿ ਪ੍ਰਵਾਸੀਆਂ ਨੂੰ ਪਿੰਡ ਦੇ ਵਿੱਚ ਕਿਰਾਏ ਤੇ ਮਕਾਨ ਨਹੀਂ ਦਿੱਤਾ ਜਾਵੇਗਾ, ਜਿਸ ਨੂੰ ਲੈ ਕੇ ਹੁਣ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਸਖਤ ਨਜ਼ਰ ਆਏ ਨੇ। ਉਹਨਾਂ ਨੇ ਇਹਨਾਂ ਮਤਿਆਂ ਨੂੰ ਗੈਰ ਕਾਨੂੰਨੀ ਦੱਸਿਆ ਹੈ ਅਤੇ ਸਾਫ਼ ਤੌਰ ਤੇ ਕਿਹਾ ਹੈ ਕਿ ਗਲਤ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਦੱਸ ਦਈਏ ਕਿ ਹੁਸ਼ਿਆਰਪੁਰ ਦੇ ਵਿੱਚ ਜਿਹੜੇ 5 ਸਾਲਾ ਮਾਸੂਮ ਬੱਚੇ ਦਾ ਕਤਲ ਹੋਇਆ ਹੈ, ਬੱਚੇ ਨੂੰ ਅਗਵਾ ਕੀਤਾ ਜਾਂਦਾ ਇੱਕ ਪ੍ਰਵਾਸੀ ਦੇ ਵੱਲੋਂ, ਫਿਰ ਉਸ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਲਗਾਤਾਰ ਹੀ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਮਤੇ ਪਾਏ ਜਾ ਰਹੇ ਨੇ। ਇਹ ਕਿਹਾ ਜਾ ਰਿਹਾ ਹੈ ਕਿ ਪ੍ਰਵਾਸੀਆਂ ਨੂੰ ਇੱਥੋਂ ਭਜਾ ਦਿੱਤਾ ਜਾਵੇ। ਤੇ ਹੁਣ ਲੁਧਿਆਣਾ ਨਾਲ ਜੁੜੀ ਇਹ ਖਬਰ ਦਾ ਜ਼ਿਕਰ ਕਰ ਰਹੇ ਹਾਂ, ਜਿੱਥੇ ਪਿੰਡ ਕਟਾਣੀ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਇਹ ਮਤੇ ਪਾਏ ਜਾਂਦੇ ਨੇ ਕਿ ਪ੍ਰਵਾਸੀਆਂ ਨੂੰ ਪਿੰਡ ਦੇ ਵਿੱਚ ਕਿਰਾਏ ਤੇ ਮਕਾਨ ਨਹੀਂ ਦਿੱਤਾ ਜਾਵੇਗਾ, ਜਿਸ ਨੂੰ ਲੈ ਕੇ ਪਿੰਡ ਦੇ ਵਿੱਚ ਮਤੇ ਪੈਂਦੇ ਨੇ। ਸੋਸ਼ਲ ਮੀਡੀਆ ਤੇ ਜਦੋਂ ਇਹ ਖਬਰ ਵਾਇਰਲ ਹੁੰਦੀ ਹੈ, ਉਸ ਤੋਂ ਬਾਅਦ ਹੁਣ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਇਹਨਾਂ ਮਤਿਆਂ ਨੂੰ ਗੈਰ ਕਾਨੂੰਨੀ ਦੱਸਿਆ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਗਲਤ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇਗੀ। ਆਖਿਰਕਾਰ ਕੀ ਕੁਝ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਕਹਿ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਆ।
ਅਕਤੂਬਰ ਤੱਕ ਚਾਹੇ ਉਹ ਪੰਜਾਬੀ ਨੇ, ਚਾਹੇ ਉਹ ਪਿੰਡ ਵਾਲਿਆਂ ਨੇ ਤੇ ਕਟਾਣੀ ਕਲਾਂ ਦੇ ਕੋਲ ਕਿ 15 15 ਅਕਤੂਬਰ ਤੱਕ ਚਾਹੇ ਉਹ ਪੰਜਾਬੀ ਨੇ, ਚਾਹੇ ਉਹ ਪ੍ਰਵਾਸੀ ਨੇ, ਕਿ ਉਹ ਪਿੰਡ ਛੱਡ ਦੇਣ ਜਿਹੜੇ ਤੇ ਕਿਰਾਏ ਤੇ ਰਹਿੰਦੇ ਨੇ।
ਨਹੀਂ, ਇਦਾਂ ਦੇ ਮਤੇ ਗੈਰ ਕਾਨੂੰਨੀ ਹੈ। ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਦਾਂ ਦੇ ਮਤੇ ਬਿਲਕੁਲ ਨਾ ਪਾਸ ਕੀਤੇ ਜਾਣ, ਕਿਉਂਕਿ ਇਹ ਬਿਲਕੁਲ ਕਲੀਅਰ ਨਹੀਂ ਹੋਣੇ ਔਰ ਇਹ ਗੈਰ ਕਾਨੂੰਨੀ ਮਤੇ ਨੇ। ਜੇ ਤੁਸੀਂ ਕਰਾਉਣਾ ਹੈ, ਤੁਸੀਂ ਪੁਲਿਸ ਦੇ ਵਿੱਚ ਦਰਖਾਸਤ ਦਿਓ। ਜੋ ਕੋਈ ਬੰਦਾ ਕਾਨੂੰਨ ਆਪਣੇ ਹੱਥ 'ਚ ਲਊਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕਰਾਂਗੇ। ਬਟ ਇਦਾਂ ਦੀ ਚੀਜ਼ਾਂ ਨਹੀਂ ਹੈ, ਇਹ ਭਾਈਚਾਰੇ ਦਾ ਮਾਹੌਲ ਹੈ, ਉਹ ਬਣਾ ਕੇ ਰੱਖਣਾ ਚਾਹੀਦਾ ਹੈ।
ਪਿੰਡ ਵਾਲਿਆਂ ਨੇ ਤੇ ਕਟਾਣੀ ਕਲਾਂ ਦੇ ਕੋਲ ਕਿ 15 15 ਅਕਤੂਬਰ ਤੱਕ ਚਾਹੇ ਉਹ ਪੰਜਾਬੀ ਨੇ, ਚਾਹੇ ਉਹ ਪ੍ਰਵਾਸੀ ਨੇ, ਕਿ ਉਹ ਪਿੰਡ ਛੱਡ ਦੇਣ ਜਿਹੜੇ ਜਿਹੜੇ ਕਿ ਕਿਰਾਏ ਤੇ ਰਹਿੰਦੇ ਨੇ।
ਨਹੀਂ, ਇਦਾਂ ਦੇ ਮਤੇ ਗੈਰ ਕਾਨੂੰਨੀ ਹੈ। ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਦਾਂ ਦੇ ਮਤੇ ਬਿਲਕੁਲ ਨਾ ਪਾਸ ਕੀਤੇ ਜਾਣ, ਕਿਉਂਕਿ ਇਹ ਬਿਲਕੁਲ ਕਲੀਅਰ ਨਹੀਂ ਹੋਣੇ ਔਰ ਇਹ ਗੈਰ ਕਾਨੂੰਨੀ ਮਤੇ ਨੇ। ਜੇ ਤੁਸੀਂ ਕਰਾਉਣਾ ਹੈ, ਤੁਸੀਂ ਪੁਲਿਸ ਦੇ ਵਿੱਚ ਦਰਖਾਸਤ ਦਿਓ। ਜੋ ਕੋਈ ਬੰਦਾ ਕਾਨੂੰਨ ਆਪਣੇ ਹੱਥ 'ਚ ਲਊਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕਰਾਂਗੇ। ਬਟ ਇਦਾਂ ਦੀ ਚੀਜ਼ਾਂ ਨਹੀਂ ਹੈ, ਇਹ ਭਾਈਚਾਰੇ ਦਾ ਮਾਹੌਲ ਹੈ, ਉਹ ਬਣਾ ਕੇ ਰੱਖਣਾ ਚਾਹੀਦਾ ਹੈ।
ਤੁਸੀਂ ਲੁਧਿਆਣਾ ਨਾਲ ਜੁੜੀ ਖਬਰ ਦਾ ਜ਼ਿਕਰ ਕਰ ਰਹੇ ਹਾਂ, ਜਿੱਥੇ ਲੁਧਿਆਣਾ ਦੇ ਪਿੰਡ ਕਟਾਣੀ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਮਤੇ ਪਾਏ ਜਾਂਦੇ ਨੇ। ਪ੍ਰਵਾਸੀਆਂ ਦੇ ਖਿਲਾਫ ਇਹ ਮਤੇ ਪਾਏ ਜਾਂਦੇ ਨੇ ਕਿ ਪ੍ਰਵਾਸੀਆਂ ਨੂੰ ਪਿੰਡ ਦੇ ਵਿੱਚ ਕਿਰਾਏ ਤੇ ਮਕਾਨ ਨਹੀਂ ਦਿੱਤਾ ਜਾਵੇਗਾ, ਜਿਸ ਨੂੰ ਲੈ ਕੇ ਹੁਣ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਸਖਤ ਨਜ਼ਰ ਆਏ ਨੇ। ਉਹਨਾਂ ਨੇ ਇਹਨਾਂ ਮਤਿਆਂ ਨੂੰ ਗੈਰ ਕਾਨੂੰਨੀ ਦੱਸਿਆ ਹੈ ਅਤੇ ਸਾਫ਼ ਤੌਰ ਤੇ ਕਿਹਾ ਹੈ ਕਿ ਗਲਤ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਦੱਸ ਦਈਏ ਕਿ ਹੁਸ਼ਿਆਰਪੁਰ ਦੇ ਵਿੱਚ ਜਿਹੜੇ 5 ਸਾਲਾ ਮਾਸੂਮ ਬੱਚੇ ਦਾ ਕਤਲ ਹੋਇਆ ਹੈ, ਬੱਚੇ ਨੂੰ ਅਗਵਾ ਕੀਤਾ ਜਾਂਦਾ ਇੱਕ ਪ੍ਰਵਾਸੀ ਦੇ ਵੱਲੋਂ, ਫਿਰ ਉਸ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਲਗਾਤਾਰ ਹੀ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਮਤੇ ਪਾਏ ਜਾ ਰਹੇ ਨੇ। ਇਹ ਕਿਹਾ ਜਾ ਰਿਹਾ ਹੈ ਕਿ ਪ੍ਰਵਾਸੀਆਂ ਨੂੰ ਇੱਥੋਂ ਭਜਾ ਦਿੱਤਾ ਜਾਵੇ। ਤੇ ਹੁਣ ਲੁਧਿਆਣਾ ਨਾਲ ਜੁੜੀ ਇਹ ਖਬਰ ਦਾ ਜ਼ਿਕਰ ਕਰ ਰਹੇ ਹਾਂ, ਜਿੱਥੇ ਪਿੰਡ ਕਟਾਣੀ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਇਹ ਮਤੇ ਪਾਏ ਜਾਂਦੇ ਨੇ ਕਿ ਪ੍ਰਵਾਸੀਆਂ ਨੂੰ ਪਿੰਡ ਦੇ ਵਿੱਚ ਕਿਰਾਏ ਤੇ ਮਕਾਨ ਨਹੀਂ ਦਿੱਤਾ ਜਾਵੇਗਾ, ਜਿਸ ਨੂੰ ਲੈ ਕੇ ਪਿੰਡ ਦੇ ਵਿੱਚ ਮਤੇ ਪੈਂਦੇ ਨੇ। ਸੋਸ਼ਲ ਮੀਡੀਆ ਤੇ ਜਦੋਂ ਇਹ ਖਬਰ ਵਾਇਰਲ ਹੁੰਦੀ ਹੈ, ਉਸ ਤੋਂ ਬਾਅਦ ਹੁਣ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਇਹਨਾਂ ਮਤਿਆਂ ਨੂੰ ਗੈਰ ਕਾਨੂੰਨੀ ਦੱਸਿਆ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਗਲਤ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇਗੀ। ਆਖਿਰਕਾਰ ਕੀ ਕੁਝ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਕਹਿ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਆ।
ਅਕਤੂਬਰ ਤੱਕ ਚਾਹੇ ਉਹ ਪੰਜਾਬੀ ਨੇ, ਚਾਹੇ ਉਹ ਪਿੰਡ ਵਾਲਿਆਂ ਨੇ ਤੇ ਕਟਾਣੀ ਕਲਾਂ ਦੇ ਕੋਲ ਕਿ 15 ਅਕਤੂਬਰ ਤੱਕ ਚਾਹੇ ਉਹ ਪੰਜਾਬੀ ਨੇ, ਚਾਹੇ ਉਹ ਪ੍ਰਵਾਸੀ ਨੇ, ਕਿ ਉਹ ਪਿੰਡ ਛੱਡ ਦੇਣ ਜਿਹੜੇ ਉੱਥੇ ਦੇ ਜਿਹੜੇ ਕਿ ਕਿਰਾਏ ਤੇ ਰਹਿੰਦੇ ਨੇ।
ਨਹੀਂ, ਇਦਾਂ ਦੇ ਮਤੇ ਗੈਰ ਕਾਨੂੰਨੀ ਹੈ। ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਦਾਂ ਦੇ ਮਤੇ ਬਿਲਕੁਲ ਨਾ ਪਾਸ ਕੀਤੇ ਜਾਣ, ਕਿਉਂਕਿ ਇਹ ਬਿਲਕੁਲ ਕਲੀਅਰ ਨਹੀਂ ਹੋਣੇ ਔਰ ਇਹ ਗੈਰ ਕਾਨੂੰਨੀ ਮਤੇ ਨੇ। ਜੇ ਤੁਸੀਂ ਕਰਾਉਣਾ ਹੈ, ਤੁਸੀਂ ਪੁਲਿਸ ਦੇ ਵਿੱਚ ਦਰਖਾਸਤ ਦਿਓ। ਜੋ ਕੋਈ ਬੰਦਾ ਕਾਨੂੰਨ ਆਪਣੇ ਹੱਥ 'ਚ ਲਊਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕਰਾਂਗੇ। ਬਟ ਇਦਾਂ ਦੀ ਚੀਜ਼ਾਂ ਨਹੀਂ ਹੈ, ਇਹ ਭਾਈਚਾਰੇ ਦਾ ਮਾਹੌਲ ਹੈ, ਉਹ ਬਣਾ ਕੇ ਰੱਖਣਾ ਚਾਹੀਦਾ ਹੈ।
ਪਿੰਡ ਵਾਲਿਆਂ ਨੇ ਤੇ ਕਟਾਣੀ ਕਲਾਂ ਦੇ ਕੋਲ ਕਿ 15 ਅਕਤੂਬਰ ਤੱਕ ਚਾਹੇ ਉਹ ਪੰਜਾਬੀ ਨੇ, ਚਾਹੇ ਉਹ ਪ੍ਰਵਾਸੀ ਨੇ, ਕਿ ਉਹ ਪਿੰਡ ਛੱਡ ਦੇਣ ਜਿਹੜੇ ਉੱਥੇ ਦੇ ਜਿਹੜੇ ਕਿ ਕਿਰਾਏ ਤੇ ਰਹਿੰਦੇ ਨੇ।
ਨਹੀਂ, ਇਦਾਂ ਦੇ ਮਤੇ ਗੈਰ ਕਾਨੂੰਨੀ ਹੈ। ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਦਾਂ ਦੇ ਮਤੇ ਬਿਲਕੁਲ ਨਾ ਪਾਸ ਕੀਤੇ ਜਾਣ, ਕਿਉਂਕਿ ਇਹ ਬਿਲਕੁਲ ਕਲੀਅਰ ਨਹੀਂ ਹੋਣੇ ਔਰ ਇਹ ਗੈਰ ਕਾਨੂੰਨੀ ਮਤੇ ਨੇ। ਜੇ ਤੁਸੀਂ ਕਰਾਉਣਾ ਹੈ, ਤੁਸੀਂ ਪੁਲਿਸ ਦੇ ਵਿੱਚ ਦਰਖਾਸਤ ਦਿਓ। ਜੋ ਕੋਈ ਬੰਦਾ ਕਾਨੂੰਨ ਆਪਣੇ ਹੱਥ 'ਚ ਲਊਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕਰਾਂਗੇ। ਬਟ ਇਦਾਂ ਦੀ ਚੀਜ਼ਾਂ ਨਹੀਂ ਹੈ, ਇਹ ਭਾਈਚਾਰੇ ਦਾ ਮਾਹੌਲ ਹੈ, ਉਹ ਬਣਾ ਕੇ ਰੱਖਣਾ ਚਾਹੀਦਾ ਹੈ।
ਤੁਸੀਂ ਲੁਧਿਆਣਾ ਨਾਲ ਜੁੜੀ ਖਬਰ ਦਾ ਜ਼ਿਕਰ ਕਰ ਰਹੇ ਹਾਂ, ਜਿੱਥੇ ਲੁਧਿਆਣਾ ਦੇ ਪਿੰਡ ਕਟਾਣੀ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਮਤੇ ਪਾਏ ਜਾਂਦੇ ਨੇ। ਪ੍ਰਵਾਸੀਆਂ ਦੇ ਖਿਲਾਫ ਇਹ ਮਤੇ ਪਾਏ ਜਾਂਦੇ ਨੇ ਕਿ ਪ੍ਰਵਾਸੀਆਂ ਨੂੰ ਪਿੰਡ ਦੇ ਵਿੱਚ ਕਿਰਾਏ ਤੇ ਮਕਾਨ ਨਹੀਂ ਦਿੱਤਾ ਜਾਵੇਗਾ, ਜਿਸ ਨੂੰ ਲੈ ਕੇ ਹੁਣ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਸਖਤ ਨਜ਼ਰ ਆਏ ਨੇ। ਉਹਨਾਂ ਨੇ ਇਹਨਾਂ ਮਤਿਆਂ ਨੂੰ ਗੈਰ ਕਾਨੂੰਨੀ ਦੱਸਿਆ ਹੈ ਅਤੇ ਸਾਫ਼ ਤੌਰ ਤੇ ਕਿਹਾ ਹੈ ਕਿ ਗਲਤ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਦੱਸ ਦਈਏ ਕਿ ਹੁਸ਼ਿਆਰਪੁਰ ਦੇ ਵਿੱਚ ਜਿਹੜੇ 5 ਸਾਲਾ ਮਾਸੂਮ ਬੱਚੇ ਦਾ ਕਤਲ ਹੋਇਆ ਹੈ, ਬੱਚੇ ਨੂੰ ਅਗਵਾ ਕੀਤਾ ਜਾਂਦਾ ਇੱਕ ਪ੍ਰਵਾਸੀ ਦੇ ਵੱਲੋਂ, ਫਿਰ ਉਸ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਲਗਾਤਾਰ ਹੀ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਮਤੇ ਪਾਏ ਜਾ ਰਹੇ ਨੇ। ਇਹ ਕਿਹਾ ਜਾ ਰਿਹਾ ਹੈ ਕਿ ਪ੍ਰਵਾਸੀਆਂ ਨੂੰ ਇੱਥੋਂ ਭਜਾ ਦਿੱਤਾ ਜਾਵੇ। ਤੇ ਹੁਣ ਲੁਧਿਆਣਾ ਨਾਲ ਜੁੜੀ ਇਹ ਖਬਰ ਦਾ ਜ਼ਿਕਰ ਕਰ ਰਹੇ ਹਾਂ, ਜਿੱਥੇ ਪਿੰਡ ਕਟਾਣੀ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਇਹ ਮਤੇ ਪਾਏ ਜਾਂਦੇ ਨੇ ਕਿ ਪ੍ਰਵਾਸੀਆਂ ਨੂੰ ਪਿੰਡ ਦੇ ਵਿੱਚ ਕਿਰਾਏ ਤੇ ਮਕਾਨ ਨਹੀਂ ਦਿੱਤਾ ਜਾਵੇਗਾ, ਜਿਸ ਨੂੰ ਲੈ ਕੇ ਪਿੰਡ ਦੇ ਵਿੱਚ ਮਤੇ ਪੈਂਦੇ ਨੇ। ਸੋਸ਼ਲ ਮੀਡੀਆ ਤੇ ਜਦੋਂ ਇਹ ਖਬਰ ਵਾਇਰਲ ਹੁੰਦੀ ਹੈ, ਉਸ ਤੋਂ ਬਾਅਦ ਹੁਣ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਇਹਨਾਂ ਮਤਿਆਂ ਨੂੰ ਗੈਰ ਕਾਨੂੰਨੀ ਦੱਸਿਆ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਗਲਤ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇਗੀ। ਆਖਿਰਕਾਰ ਕੀ ਕੁਝ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਕਹਿ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਆ।
ਅਕਤੂਬਰ ਤੱਕ ਚਾਹੇ ਉਹ ਪੰਜਾਬੀ ਨੇ, ਚਾਹੇ ਉਹ ਪਿੰਡ ਵਾਲਿਆਂ ਨੇ ਤੇ ਕਟਾਣੀ ਕਲਾਂ ਦੇ ਕੋਲ ਕਿ 15 15 ਅਕਤੂਬਰ ਤੱਕ ਚਾਹੇ ਉਹ ਪੰਜਾਬੀ ਨੇ, ਚਾਹੇ ਉਹ ਪ੍ਰਵਾਸੀ ਨੇ, ਕਿ ਉਹ ਪਿੰਡ ਛੱਡ ਦੇਣ ਜਿਹੜੇ ਤੇ ਕਿਰਾਏ ਤੇ ਰਹਿੰਦੇ ਨੇ।
ਨਹੀਂ, ਇਦਾਂ ਦੇ ਮਤੇ ਗੈਰ ਕਾਨੂੰਨੀ ਹੈ। ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਦਾਂ ਦੇ ਮਤੇ ਬਿਲਕੁਲ ਨਾ ਪਾਸ ਕੀਤੇ ਜਾਣ, ਕਿਉਂਕਿ ਇਹ ਬਿਲਕੁਲ ਕਲੀਅਰ ਨਹੀਂ ਹੋਣੇ ਔਰ ਇਹ ਗੈਰ ਕਾਨੂੰਨੀ ਮਤੇ ਨੇ। ਜੇ ਤੁਸੀਂ ਕਰਾਉਣਾ ਹੈ, ਤੁਸੀਂ ਪੁਲਿਸ ਦੇ ਵਿੱਚ ਦਰਖਾਸਤ ਦਿਓ। ਜੋ ਕੋਈ ਬੰਦਾ ਕਾਨੂੰਨ ਆਪਣੇ ਹੱਥ 'ਚ ਲਊਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕਰਾਂਗੇ। ਬਟ ਇਦਾਂ ਦੀ ਚੀਜ਼ਾਂ ਨਹੀਂ ਹੈ, ਇਹ ਭਾਈਚਾਰੇ ਦਾ ਮਾਹੌਲ ਹੈ, ਉਹ ਬਣਾ ਕੇ ਰੱਖਣਾ ਚਾਹੀਦਾ ਹੈ।
ਪਿੰਡ ਵਾਲਿਆਂ ਨੇ ਤੇ ਕਟਾਣੀ ਕਲਾਂ ਦੇ ਕੋਲ ਕਿ
ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਲੋਕਾਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਅਤੇ ਸਰਹੱਦੋਂ ਪਾਰ ਨਸ਼ਿਆਂ ਦੀ ਤਸਕਰੀ ਨੂੰ ਰੋਕਣ ਲਈ ਪਾਕਿਸਤਾਨ ਨਾਲ ਲੱਗਦੀ 553 ਕਿਲੋਮੀਟਰ ਸਰਹੱਦ ਤੇ ਐਂਟੀ ਡਰੋਨ ਸਿਸਟਮ ਤਾਇਨਾਤ ਕੀਤਾ ਗਿਆ ਹੈ। ਹੁਣ ਸਮਾਜ ਵਿਰੋਧੀ ਅਨਸਰਾਂ ਤੇ ਬਾਜ਼ ਅੱਖ ਨਜ਼ਰ ਰੱਖੇਗੀ। ਆਪਣੀ ਰਾਖੀ ਲਈ ਆਪਣਾ ਐਂਟੀ ਡਰੋਨ ਸਿਸਟਮ ਤਾਇਨਾਤ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਅਜਿਹਾ ਸੂਬਾ ਹੈ। ਹੁਣ ਸਰਹੱਦ ਤੇ ਹੋਣ ਵਾਲੀ ਹਰ ਗਤੀਵਿਧੀ ਤੇ ਨਜ਼ਰ ਰੱਖੀ ਜਾਵੇਗੀ ਅਤੇ ਕਿਸੇ ਵੀ ਸ਼ੱਕੀ ਗਤੀਵਿਧੀ ਤੇ ਤੁਰੰਤ ਕਾਰਵਾਈ ਕੀਤੀ ਜਾ ਸਕੇਗੀ।
ਬੜੀ ਲੋੜ ਸੀ, ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਜਿੱਥੇ ਐਂਟੀ ਡਰੋਨ ਸਿਸਟਮ, 532 ਕਿਲੋਮੀਟਰ ਸਾਡਾ ਬਾਰਡਰ ਹੈ ਪਾਕਿਸਤਾਨ ਦੇ ਨਾਲ ਔਰ ਇਹਦੇ ਨਾਲ ਬਹੁਤ ਸਾਰੀਆਂ ਪੰਜਾਬ ਪੁਲਿਸ ਨੂੰ ਬਹੁਤ ਇੱਕ ਟੈਕਨੋਲੋਜੀ ਦੀ ਅੱਖ ਮਿਲੂਗੀ ਜੋ ਦਿਨ ਰਾਤ ਇਹੋ ਜਿਹੀਆਂ ਐਕਟੀਵਿਟੀਆਂ ਤੇ ਨਜ਼ਰ ਰੱਖੂਗੀ ਤੇ 532 ਕਿਲੋਮੀਟਰ ਬਾਰਡਰ ਏਰੀਏ ਨੂੰ ਸੁਰੱਖਿਅਤ ਰੱਖਣ ਲਈ ਨਸ਼ਿਆਂ ਤੋਂ, ਨਜਾਇਜ਼ ਹਥਿਆਰਾਂ ਤੋਂ ਇਹ ਬਹੁਤ ਵੱਡਾ ਕਦਮ ਹੈ ਇੱਕ ਪੰਜਾਬ ਸਰਕਾਰ ਦਾ।
ਤੁਸੀਂ ਲੁਧਿਆਣਾ ਨਾਲ ਜੁੜੀ ਖਬਰ ਦਾ ਜ਼ਿਕਰ ਕਰ ਰਹੇ ਹਾਂ, ਜਿੱਥੇ ਲੁਧਿਆਣਾ ਦੇ ਪਿੰਡ ਕਟਾਣੀ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਮਤੇ ਪਾਏ ਜਾਂਦੇ ਨੇ। ਪ੍ਰਵਾਸੀਆਂ ਦੇ ਖਿਲਾਫ ਇਹ ਮਤੇ ਪਾਏ ਜਾਂਦੇ ਨੇ ਕਿ ਪ੍ਰਵਾਸੀਆਂ ਨੂੰ ਪਿੰਡ ਦੇ ਵਿੱਚ ਕਿਰਾਏ ਤੇ ਮਕਾਨ ਨਹੀਂ ਦਿੱਤਾ ਜਾਵੇਗਾ, ਜਿਸ ਨੂੰ ਲੈ ਕੇ ਹੁਣ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਸਖਤ ਨਜ਼ਰ ਆਏ ਨੇ। ਉਹਨਾਂ ਨੇ ਇਹਨਾਂ ਮਤਿਆਂ ਨੂੰ ਗੈਰ ਕਾਨੂੰਨੀ ਦੱਸਿਆ ਹੈ ਅਤੇ ਸਾਫ਼ ਤੌਰ ਤੇ ਕਿਹਾ ਹੈ ਕਿ ਗਲਤ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਦੱਸ ਦਈਏ ਕਿ ਹੁਸ਼ਿਆਰਪੁਰ ਦੇ ਵਿੱਚ ਜਿਹੜੇ 5 ਸਾਲਾ ਮਾਸੂਮ ਬੱਚੇ ਦਾ ਕਤਲ ਹੋਇਆ ਹੈ, ਬੱਚੇ ਨੂੰ ਅਗਵਾ ਕੀਤਾ ਜਾਂਦਾ ਇੱਕ ਪ੍ਰਵਾਸੀ ਦੇ ਵੱਲੋਂ, ਫਿਰ ਉਸ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਲਗਾਤਾਰ ਹੀ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਮਤੇ ਪਾਏ ਜਾ ਰਹੇ ਨੇ। ਇਹ ਕਿਹਾ ਜਾ ਰਿਹਾ ਹੈ ਕਿ ਪ੍ਰਵਾਸੀਆਂ ਨੂੰ ਇੱਥੋਂ ਭਜਾ ਦਿੱਤਾ ਜਾਵੇ। ਤੇ ਹੁਣ ਲੁਧਿਆਣਾ ਨਾਲ ਜੁੜੀ ਇਹ ਖਬਰ ਦਾ ਜ਼ਿਕਰ ਕਰ ਰਹੇ ਹਾਂ, ਜਿੱਥੇ ਪਿੰਡ ਕਟਾਣੀ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਇਹ ਮਤੇ ਪਾਏ ਜਾਂਦੇ ਨੇ ਕਿ ਪ੍ਰਵਾਸੀਆਂ ਨੂੰ ਪਿੰਡ ਦੇ ਵਿੱਚ ਕਿਰਾਏ ਤੇ ਮਕਾਨ ਨਹੀਂ ਦਿੱਤਾ ਜਾਵੇਗਾ, ਜਿਸ ਨੂੰ ਲੈ ਕੇ ਪਿੰਡ ਦੇ ਵਿੱਚ ਮਤੇ ਪੈਂਦੇ ਨੇ। ਸੋਸ਼ਲ ਮੀਡੀਆ ਤੇ ਜਦੋਂ ਇਹ ਖਬਰ ਵਾਇਰਲ ਹੁੰਦੀ ਹੈ, ਉਸ ਤੋਂ ਬਾਅਦ ਹੁਣ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਇਹਨਾਂ ਮਤਿਆਂ ਨੂੰ ਗੈਰ ਕਾਨੂੰਨੀ ਦੱਸਿਆ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਗਲਤ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇਗੀ। ਆਖਿਰਕਾਰ ਕੀ ਕੁਝ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਕਹਿ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਆ।
ਤੱਕ ਚਾਹੇ ਉਹ ਪੰਜਾਬੀ ਨੇ, ਚਾਹੇ ਉਹ ਵਾਲਿਆਂ ਨੇ ਤੇ ਕਟਾਣੀ ਕਲਾਂ ਦੇ ਕੋਲ ਕਿ 15 ਅਕਤੂਬਰ ਤੱਕ ਚਾਹੇ ਉਹ ਪੰਜਾਬੀ ਨੇ, ਚਾਹੇ ਉਹ ਪ੍ਰਵਾਸੀ ਨੇ, ਕਿ ਉਹ ਪਿੰਡ ਛੱਡ ਦੇਣ ਜਿਹੜੇ ਉੱਥੇ ਦੇ ਜਿਹੜੇ ਕਿ ਕਿਰਾਏ ਤੇ ਰਹਿੰਦੇ ਨੇ।
ਨਹੀਂ, ਇਦਾਂ ਦੇ ਮਤੇ ਗੈਰ ਕਾਨੂੰਨੀ ਹੈ। ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਦਾਂ ਦੇ ਮਤੇ ਬਿਲਕੁਲ ਨਾ ਪਾਸ ਕੀਤੇ ਜਾਣ, ਕਿਉਂਕਿ ਇਹ ਬਿਲਕੁਲ ਕਲੀਅਰ ਨਹੀਂ ਹੋਣੇ ਔਰ ਇਹ ਗੈਰ ਕਾਨੂੰਨੀ ਮਤੇ ਨੇ। ਜੇ ਤੁਸੀਂ ਕਰਾਉਣਾ ਹੈ, ਤੁਸੀਂ ਪੁਲਿਸ ਦੇ ਵਿੱਚ ਦਰਖਾਸਤ ਦਿਓ। ਜੋ ਕੋਈ ਬੰਦਾ ਕਾਨੂੰਨ ਆਪਣੇ ਹੱਥ 'ਚ ਲਊਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕਰਾਂਗੇ। ਬਟ ਇਦਾਂ ਦੀ ਚੀਜ਼ਾਂ ਨਹੀਂ ਹੈ, ਇਹ ਭਾਈਚਾਰੇ ਦਾ ਮਾਹੌਲ ਹੈ, ਉਹ ਬਣਾ ਕੇ ਰੱਖਣਾ ਚਾਹੀਦਾ ਹੈ।
ਵਾਲਿਆਂ ਨੇ ਤੇ ਕਟਾਣੀ ਕਲਾਂ ਦੇ ਕੋਲ ਕਿ 15 ਅਕਤੂਬਰ ਤੱਕ ਚਾਹੇ ਉਹ ਪੰਜਾਬੀ ਨੇ, ਚਾਹੇ ਉਹ ਪ੍ਰਵਾਸੀ ਨੇ, ਕਿ ਉਹ ਪਿੰਡ ਛੱਡ ਦੇਣ ਜਿਹੜੇ ਉੱਥੇ ਦੇ ਜਿਹੜੇ ਕਿ ਕਿਰਾਏ ਤੇ ਰਹਿੰਦੇ ਨੇ।
ਨਹੀਂ, ਇਦਾਂ ਦੇ ਮਤੇ ਗੈਰ ਕਾਨੂੰਨੀ ਹੈ। ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਦਾਂ ਦੇ ਮਤੇ ਬਿਲਕੁਲ ਨਾ ਪਾਸ ਕੀਤੇ ਜਾਣ, ਕਿਉਂਕਿ ਇਹ ਬਿਲਕੁਲ ਕਲੀਅਰ ਨਹੀਂ ਹੋਣੇ ਔਰ ਇਹ ਗੈਰ ਕਾਨੂੰਨੀ ਮਤੇ ਨੇ। ਜੇ ਤੁਸੀਂ ਕਰਾਉਣਾ ਹੈ, ਤੁਸੀਂ ਪੁਲਿਸ ਦੇ ਵਿੱਚ ਦਰਖਾਸਤ ਦਿਓ। ਜੋ ਕੋਈ ਬੰਦਾ ਕਾਨੂੰਨ ਆਪਣੇ ਹੱਥ 'ਚ ਲਊਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕਰਾਂਗੇ। ਬਟ ਇਦਾਂ ਦੀ ਚੀਜ਼ਾਂ ਨਹੀਂ ਹੈ, ਇਹ ਭਾਈਚਾਰੇ ਦਾ ਮਾਹੌਲ ਹੈ, ਉਹ ਬਣਾ ਕੇ ਰੱਖਣਾ ਚਾਹੀਦਾ।
ਤੁਸੀਂ ਲੁਧਿਆਣਾ ਨਾਲ ਜੁੜੀ ਖਬਰ ਦਾ ਜ਼ਿਕਰ ਕਰ ਰਹੇ ਹਾਂ, ਜਿੱਥੇ ਲੁਧਿਆਣਾ ਦੇ ਪਿੰਡ ਕਟਾਣੀ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਮਤੇ ਪਾਏ ਜਾਂਦੇ ਨੇ। ਪ੍ਰਵਾਸੀਆਂ ਦੇ ਖਿਲਾਫ ਇਹ ਮਤੇ ਪਾਏ ਜਾਂਦੇ ਨੇ ਕਿ ਪ੍ਰਵਾਸੀਆਂ ਨੂੰ ਪਿੰਡ ਦੇ ਵਿੱਚ ਕਿਰਾਏ ਤੇ ਮਕਾਨ ਨਹੀਂ ਦਿੱਤਾ ਜਾਵੇਗਾ, ਜਿਸ ਨੂੰ ਲੈ ਕੇ ਹੁਣ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਸਖਤ ਨਜ਼ਰ ਆਏ ਨੇ। ਉਹਨਾਂ ਨੇ ਇਹਨਾਂ ਮਤਿਆਂ ਨੂੰ ਗੈਰ ਕਾਨੂੰਨੀ ਦੱਸਿਆ ਹੈ ਅਤੇ ਸਾਫ਼ ਤੌਰ ਤੇ ਕਿਹਾ ਹੈ ਕਿ ਗਲਤ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਦੱਸ ਦਈਏ ਕਿ ਹੁਸ਼ਿਆਰਪੁਰ ਦੇ ਵਿੱਚ ਜਿਹੜੇ 5 ਸਾਲਾ ਮਾਸੂਮ ਬੱਚੇ ਦਾ ਕਤਲ ਹੋਇਆ ਹੈ, ਬੱਚੇ ਨੂੰ ਅਗਵਾ ਕੀਤਾ ਜਾਂਦਾ ਇੱਕ ਪ੍ਰਵਾਸੀ ਦੇ ਵੱਲੋਂ, ਫਿਰ ਉਸ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਲਗਾਤਾਰ ਹੀ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਮਤੇ ਪਾਏ ਜਾ ਰਹੇ ਨੇ। ਇਹ ਕਿਹਾ ਜਾ ਰਿਹਾ ਹੈ ਕਿ ਪ੍ਰਵਾਸੀਆਂ ਨੂੰ ਇੱਥੋਂ ਭਜਾ ਦਿੱਤਾ ਜਾਵੇ। ਤੇ ਹੁਣ ਲੁਧਿਆਣਾ ਨਾਲ ਜੁੜੀ ਇਹ ਖਬਰ ਦਾ ਜ਼ਿਕਰ ਕਰ ਰਹੇ ਹਾਂ, ਜਿੱਥੇ ਪਿੰਡ ਕਟਾਣੀ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਇਹ ਮਤੇ ਪਾਏ ਜਾਂਦੇ ਨੇ ਕਿ ਪ੍ਰਵਾਸੀਆਂ ਨੂੰ ਪਿੰਡ ਦੇ ਵਿੱਚ ਕਿਰਾਏ ਤੇ ਮਕਾਨ ਨਹੀਂ ਦਿੱਤਾ ਜਾਵੇਗਾ, ਜਿਸ ਨੂੰ ਲੈ ਕੇ ਪਿੰਡ ਦੇ ਵਿੱਚ ਮਤੇ ਪੈਂਦੇ ਨੇ। ਸੋਸ਼ਲ ਮੀਡੀਆ ਤੇ ਜਦੋਂ ਇਹ ਖਬਰ ਵਾਇਰਲ ਹੁੰਦੀ ਹੈ, ਉਸ ਤੋਂ ਬਾਅਦ ਹੁਣ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਇਹਨਾਂ ਮਤਿਆਂ ਨੂੰ ਗੈਰ ਕਾਨੂੰਨੀ ਦੱਸਿਆ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਗਲਤ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇਗੀ। ਆਖਿਰਕਾਰ ਕੀ ਕੁਝ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਕਹਿ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਆ।
ਤੱਕ ਚਾਹੇ ਉਹ ਪੰਜਾਬੀ ਨੇ, ਚਾਹੇ ਉਹ ਵਾਲਿਆਂ ਨੇ ਤੇ ਕਟਾਣੀ ਕਲਾਂ ਦੇ ਕੋਲ ਕਿ 15 ਅਕਤੂਬਰ ਤੱਕ ਚਾਹੇ ਉਹ ਪੰਜਾਬੀ ਨੇ, ਚਾਹੇ ਉਹ ਪ੍ਰਵਾਸੀ ਨੇ, ਕਿ ਉਹ ਪਿੰਡ ਛੱਡ ਦੇਣ ਜਿਹੜੇ ਉੱਥੇ ਦੇ ਜਿਹੜੇ ਤੇ ਕਿਰਾਏ ਤੇ ਰਹਿੰਦੇ ਨੇ।
ਨਹੀਂ, ਇਦਾਂ ਦੇ ਮਤੇ ਗੈਰ ਕਾਨੂੰਨੀ ਹੈ। ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਦਾਂ ਦੇ ਮਤੇ ਬਿਲਕੁਲ ਨਾ ਪਾਸ ਕੀਤੇ ਜਾਣ, ਕਿਉਂਕਿ ਇਹ ਬਿਲਕੁਲ ਕਲੀਅਰ ਨਹੀਂ ਹੋਣੇ ਔਰ ਇਹ ਗੈਰ ਕਾਨੂੰਨੀ ਮਤੇ ਨੇ। ਜੇ ਤੁਸੀਂ ਕਰਾਉਣਾ ਹੈ, ਤੁਸੀਂ ਪੁਲਿਸ ਦੇ ਵਿੱਚ ਦਰਖਾਸਤ ਦਿਓ। ਜੋ ਕੋਈ ਬੰਦਾ ਕਾਨੂੰਨ ਆਪਣੇ ਹੱਥ 'ਚ ਲਊਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕਰਾਂਗੇ। ਬਟ ਇਦਾਂ ਦੀ ਚੀਜ਼ਾਂ ਨਹੀਂ ਹੈ, ਇਹ ਭਾਈਚਾਰੇ ਦਾ ਮਾਹੌਲ ਹੈ, ਉਹ ਬਣਾ ਕੇ ਰੱਖਣਾ ਚਾਹੀਦਾ।
ਵਾਲਿਆਂ ਨੇ ਤੇ ਕਟਾਣੀ ਕਲਾਂ ਦੇ ਕੋਲ ਕਿ 15 ਅਕਤੂਬਰ ਤੱਕ ਚਾਹੇ ਉਹ ਪੰਜਾਬੀ ਨੇ, ਚਾਹੇ ਉਹ ਪ੍ਰਵਾਸੀ ਨੇ, ਕਿ ਉਹ ਪਿੰਡ ਛੱਡ ਦੇਣ ਜਿਹੜੇ ਉੱਥੇ ਦੇ ਜਿਹੜੇ ਤੇ ਕਿਰਾਏ ਤੇ ਰਹਿੰਦੇ ਨੇ।
ਨਹੀਂ, ਇਦਾਂ ਦੇ ਮਤੇ ਗੈਰ ਕਾਨੂੰਨੀ ਹੈ। ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਦਾਂ ਦੇ ਮਤੇ ਬਿਲਕੁਲ ਨਾ ਪਾਸ ਕੀਤੇ ਜਾਣ, ਕਿਉਂਕਿ ਇਹ ਬਿਲਕੁਲ ਕਲੀਅਰ ਨਹੀਂ ਹੋਣੇ ਔਰ ਇਹ ਗੈਰ ਕਾਨੂੰਨੀ ਮਤੇ ਨੇ। ਜੇ ਤੁਸੀਂ ਕਰਾਉਣਾ ਹੈ, ਤੁਸੀਂ ਪੁਲਿਸ ਦੇ ਵਿੱਚ ਦਰਖਾਸਤ ਦਿਓ। ਜੋ ਕੋਈ ਬੰਦਾ ਕਾਨੂੰਨ ਆਪਣੇ ਹੱਥ 'ਚ ਲਊਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕਰਾਂਗੇ। ਬਟ ਇਦਾਂ ਦੀ ਚੀਜ਼ਾਂ ਨਹੀਂ ਹੈ, ਇਹ ਭਾਈਚਾਰੇ ਦਾ ਮਾਹੌਲ ਹੈ, ਉਹ ਬਣਾ ਕੇ ਰੱਖਣਾ ਚਾਹੀਦਾ।
ਤੁਸੀਂ ਲੁਧਿਆਣਾ ਨਾਲ ਜੁੜੀ ਖਬਰ ਦਾ ਜ਼ਿਕਰ ਕਰ ਰਹੇ ਹਾਂ, ਜਿੱਥੇ ਲੁਧਿਆਣਾ ਦੇ ਪਿੰਡ ਕਟਾਣੀ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਮਤੇ ਪਾਏ ਜਾਂਦੇ ਨੇ। ਪ੍ਰਵਾਸੀਆਂ ਦੇ ਖਿਲਾਫ ਇਹ ਮਤੇ ਪਾਏ ਜਾਂਦੇ ਨੇ ਕਿ ਪ੍ਰਵਾਸੀਆਂ ਨੂੰ ਪਿੰਡ ਦੇ ਵਿੱਚ ਕਿਰਾਏ ਤੇ ਮਕਾਨ ਨਹੀਂ ਦਿੱਤਾ ਜਾਵੇਗਾ, ਜਿਸ ਨੂੰ ਲੈ ਕੇ ਹੁਣ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਸਖਤ ਨਜ਼ਰ ਆਏ ਨੇ। ਉਹਨਾਂ ਨੇ ਇਹਨਾਂ ਮਤਿਆਂ ਨੂੰ ਗੈਰ ਕਾਨੂੰਨੀ ਦੱਸਿਆ ਹੈ ਅਤੇ ਸਾਫ਼ ਤੌਰ ਤੇ ਕਿਹਾ ਹੈ ਕਿ ਗਲਤ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਦੱਸ ਦਈਏ ਕਿ ਹੁਸ਼ਿਆਰਪੁਰ ਦੇ ਵਿੱਚ ਜਿਹੜੇ 5 ਸਾਲਾ ਮਾਸੂਮ ਬੱਚੇ ਦਾ ਕਤਲ ਹੋਇਆ ਹੈ, ਬੱਚੇ ਨੂੰ ਅਗਵਾ ਕੀਤਾ ਜਾਂਦਾ ਇੱਕ ਪ੍ਰਵਾਸੀ ਦੇ ਵੱਲੋਂ, ਫਿਰ ਉਸ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਲਗਾਤਾਰ ਹੀ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਮਤੇ ਪਾਏ ਜਾ ਰਹੇ ਨੇ। ਇਹ ਕਿਹਾ ਜਾ ਰਿਹਾ ਹੈ ਕਿ ਪ੍ਰਵਾਸੀਆਂ ਨੂੰ ਇੱਥੋਂ ਭਜਾ ਦਿੱਤਾ ਜਾਵੇ। ਤੇ ਹੁਣ ਲੁਧਿਆਣਾ ਨਾਲ ਜੁੜੀ ਇਹ ਖਬਰ ਦਾ ਜ਼ਿਕਰ ਕਰ ਰਹੇ ਹਾਂ, ਜਿੱਥੇ ਪਿੰਡ ਕਟਾਣੀ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਇਹ ਮਤੇ ਪਾਏ ਜਾਂਦੇ ਨੇ ਕਿ ਪ੍ਰਵਾਸੀਆਂ ਨੂੰ ਪਿੰਡ ਦੇ ਵਿੱਚ ਕਿਰਾਏ ਤੇ ਮਕਾਨ ਨਹੀਂ ਦਿੱਤਾ ਜਾਵੇਗਾ, ਜਿਸ ਨੂੰ ਲੈ ਕੇ ਪਿੰਡ ਦੇ ਵਿੱਚ ਮਤੇ ਪੈਂਦੇ ਨੇ। ਸੋਸ਼ਲ ਮੀਡੀਆ ਤੇ ਜਦੋਂ ਇਹ ਖਬਰ ਵਾਇਰਲ ਹੁੰਦੀ ਹੈ, ਉਸ ਤੋਂ ਬਾਅਦ ਹੁਣ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਇਹਨਾਂ ਮਤਿਆਂ ਨੂੰ ਗੈਰ ਕਾਨੂੰਨੀ ਦੱਸਿਆ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਗਲਤ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇਗੀ। ਆਖਿਰਕਾਰ ਕੀ ਕੁਝ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਕਹਿ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਆ।
ਤੱਕ ਚਾਹੇ ਉਹ ਪੰਜਾਬੀ ਨੇ, ਚਾਹੇ ਉਹ ਪਿੰਡ ਵਾਲਿਆਂ ਨੇ ਤੇ ਕਟਾਣੀ ਕਲਾਂ ਦੇ ਕੋਲ ਕਿ 15 ਅਕਤੂਬਰ ਤੱਕ ਚਾਹੇ ਉਹ ਪੰਜਾਬੀ ਨੇ, ਚਾਹੇ ਉਹ ਪ੍ਰਵਾਸੀ ਨੇ, ਕਿ ਉਹ ਪਿੰਡ ਛੱਡ ਦੇਣ ਜਿਹੜੇ ਉੱਥੇ ਦੇ ਜਿਹੜੇ ਕਿ ਕਿਰਾਏ ਤੇ ਰਹਿੰਦੇ ਨੇ।
ਨਹੀਂ, ਇਦਾਂ ਦੇ ਮਤੇ ਗੈਰ ਕਾਨੂੰਨੀ ਹੈ। ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਦਾਂ ਦੇ ਮਤੇ ਬਿਲਕੁਲ ਨਾ ਪਾਸ ਕੀਤੇ ਜਾਣ, ਕਿਉਂਕਿ ਇਹ ਬਿਲਕੁਲ ਕਲੀਅਰ ਨਹੀਂ ਹੋਣੇ ਔਰ ਇਹ ਗੈਰ ਕਾਨੂੰਨੀ ਮਤੇ ਨੇ। ਜੇ ਤੁਸੀਂ ਕਰਾਉਣਾ ਹੈ, ਤੁਸੀਂ ਪੁਲਿਸ ਦੇ ਵਿੱਚ ਦਰਖਾਸਤ ਦਿਓ। ਜੋ ਕੋਈ ਬੰਦਾ ਕਾਨੂੰਨ ਆਪਣੇ ਹੱਥ 'ਚ ਲਊਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕਰਾਂਗੇ। ਬਟ ਇਦਾਂ ਦੀ ਚੀਜ਼ਾਂ ਨਹੀਂ ਹੈ, ਇਹ ਭਾਈਚਾਰੇ ਦਾ ਮਾਹੌਲ ਹੈ, ਉਹ ਬਣਾ ਕੇ ਰੱਖਣਾ ਚਾਹੀਦਾ।
ਪਿੰਡ ਵਾਲਿਆਂ ਨੇ ਤੇ ਕਟਾਣੀ ਕਲਾਂ ਦੇ ਕੋਲ ਕਿ 15 ਅਕਤੂਬਰ ਤੱਕ ਚਾਹੇ ਉਹ ਪੰਜਾਬੀ ਨੇ, ਚਾਹੇ ਉਹ ਪ੍ਰਵਾਸੀ ਨੇ, ਕਿ ਉਹ ਪਿੰਡ ਛੱਡ ਦੇਣ ਜਿਹੜੇ ਉੱਥੇ ਦੇ ਜਿਹੜੇ ਕਿ ਕਿਰਾਏ ਤੇ ਰਹਿੰਦੇ ਨੇ।
ਨਹੀਂ, ਇਦਾਂ ਦੇ ਮਤੇ ਗੈਰ ਕਾਨੂੰਨੀ ਹੈ। ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਦਾਂ ਦੇ ਮਤੇ ਬਿਲਕੁਲ ਨਾ ਪਾਸ ਕੀਤੇ ਜਾਣ, ਕਿਉਂਕਿ ਇਹ ਬਿਲਕੁਲ ਕਲੀਅਰ ਨਹੀਂ ਹੋਣੇ ਔਰ ਇਹ ਗੈਰ ਕਾਨੂੰਨੀ ਮਤੇ ਨੇ। ਜੇ ਤੁਸੀਂ ਕਰਾਉਣਾ ਹੈ, ਤੁਸੀਂ ਪੁਲਿਸ ਦੇ ਵਿੱਚ ਦਰਖਾਸਤ ਦਿਓ। ਜੋ ਕੋਈ ਬੰਦਾ ਕਾਨੂੰਨ ਆਪਣੇ ਹੱਥ 'ਚ ਲਊਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕਰਾਂਗੇ। ਬਟ ਇਦਾਂ ਦੀ ਚੀਜ਼ਾਂ ਨਹੀਂ ਹੈ, ਇਹ ਭਾਈਚਾਰੇ ਦਾ ਮਾਹੌਲ ਹੈ, ਉਹ ਬਣਾ ਕੇ ਰੱਖਣਾ ਚਾਹੀਦਾ।
ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਲੋਕਾਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਅਤੇ ਸਰਹੱਦੋਂ ਪਾਰ ਨਸ਼ਿਆਂ ਦੀ ਤਸਕਰੀ ਨੂੰ ਰੋਕਣ ਲਈ ਪਾਕਿਸਤਾਨ ਨਾਲ ਲੱਗਦੀ 553 ਕਿਲੋਮੀਟਰ ਸਰਹੱਦ ਤੇ ਐਂਟੀ ਡਰੋਨ ਸਿਸਟਮ ਤਾਇਨਾਤ ਕੀਤਾ ਗਿਆ ਹੈ।
ਹੁਣ ਸਮਾਜ ਵਿਰੋਧੀ ਅਨਸਰਾਂ ਤੇ ਬਾਜ਼ ਅੱਖ ਨਜ਼ਰ ਰੱਖੇਗੀ। ਆਪਣੀ ਰਾਖੀ ਲਈ ਆਪਣਾ ਐਂਟੀ ਡਰੋਨ ਸਿਸਟਮ ਤਾਇਨਾਤ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਅਜਿਹਾ ਸੂਬਾ ਹੈ। ਹੁਣ ਸਰਹੱਦ ਤੇ ਹੋਣ ਵਾਲੀ ਹਰ ਗਤੀਵਿਧੀ ਤੇ ਨਜ਼ਰ ਰੱਖੀ ਜਾਵੇਗੀ ਅਤੇ ਕਿਸੇ ਵੀ ਸ਼ੱਕੀ ਗਤੀਵਿਧੀ ਤੇ ਤੁਰੰਤ ਕਾਰਵਾਈ ਕੀਤੀ ਜਾ ਸਕੇਗੀ।
ਬੜੀ ਲੋੜ ਸੀ, ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਜਿੱਥੇ ਐਂਟੀ ਡਰੋਨ ਸਿਸਟਮ। 532 ਕਿਲੋਮੀਟਰ ਸਾਡਾ ਬਾਰਡਰ ਹੈ ਪਾਕਿਸਤਾਨ ਦੇ ਨਾਲ ਔਰ ਇਹਦੇ ਨਾਲ ਬਹੁਤ ਸਾਰੀਆਂ ਪੰਜਾਬ ਪੁਲਿਸ ਨੂੰ ਬਹੁਤ ਇੱਕ ਟੈਕਨੋਲੋਜੀ ਦੀ ਅੱਖ ਮਿਲੂਗੀ ਜੋ ਦਿਨ ਰਾਤ ਇਹੋ ਜਿਹੀਆਂ ਐਕਟੀਵਿਟੀਆਂ ਤੇ ਨਜ਼ਰ ਰੱਖੂਗੀ ਤੇ 532 ਕਿਲੋਮੀਟਰ ਬਾਰਡਰ ਏਰੀਏ ਨੂੰ ਸੁਰੱਖਿਅਤ ਰੱਖਣ ਲਈ ਨਸ਼ਿਆਂ ਤੋਂ, ਨਜਾਇਜ਼ ਹਥਿਆਰਾਂ ਤੋਂ ਇਹ ਬਹੁਤ ਵੱਡਾ ਕਦਮ ਹੈ ਇੱਕ ਪੰਜਾਬ ਸਰਕਾਰ ਦਾ।
ਤੁਸੀਂ ਲੁਧਿਆਣਾ ਨਾਲ ਜੁੜੀ ਖਬਰ ਦਾ ਜ਼ਿਕਰ ਕਰ ਰਹੇ ਹਾਂ, ਜਿੱਥੇ ਲੁਧਿਆਣਾ ਦੇ ਪਿੰਡ ਕਟਾਣੀ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਮਤੇ ਪਾਏ ਜਾਂਦੇ ਨੇ। ਪ੍ਰਵਾਸੀਆਂ ਦੇ ਖਿਲਾਫ ਇਹ ਮਤੇ ਪਾਏ ਜਾਂਦੇ ਨੇ ਕਿ ਪ੍ਰਵਾਸੀਆਂ ਨੂੰ ਪਿੰਡ ਦੇ ਵਿੱਚ ਕਿਰਾਏ ਤੇ ਮਕਾਨ ਨਹੀਂ ਦਿੱਤਾ ਜਾਵੇਗਾ, ਜਿਸ ਨੂੰ ਲੈ ਕੇ ਹੁਣ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਸਖਤ ਨਜ਼ਰ ਆਏ ਨੇ। ਉਹਨਾਂ ਨੇ ਇਹਨਾਂ ਮਤਿਆਂ ਨੂੰ ਗੈਰ ਕਾਨੂੰਨੀ ਦੱਸਿਆ ਹੈ ਅਤੇ ਸਾਫ਼ ਤੌਰ ਤੇ ਕਿਹਾ ਹੈ ਕਿ ਗਲਤ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਦੱਸ ਦਈਏ ਕਿ ਹੁਸ਼ਿਆਰਪੁਰ